ਚੁਭੀ ਰਹੀ ਸੁਰਤ ਪ੍ਰਭ ਚਰਨਨ। ਮੈਂ ਉਸ ਪਰਮੇਸ਼ਰ ਨਾਲ ਇੱਕ ਮਿੱਕ ਹੋ ਗਿਆ ਸੀ। ਕਬੀਰ ਤੂੰ ਤੂੰ ਕਰਤਾ ਤੂੰ ਹੁਆ, ਮੁਝ ਮੈਂ ਰਹਾ ਨਾ ਹੂੰ, ਜਬ ਆਪਾ ਪਰ ਕਾ ਮਿਟ ਗਿਆ, ਜਤ ਦੇਖੂ ਤਤ ਤੂੰ।
ਤੂੰ ਹੁਆ ਪਰ ਕਾ ਮਿਟ ਗਿਆ।
ਸਿੱਖੋ, ਮੇਰਾ ਤਪ ਦੇਖ ਕੇ ਅਕਾਲ ਪੁਰਖ ਨੇ ਮੈਨੂੰ ਬੈਠਕ ਵਿੱਚ ਸੱਦਿਆ ਤੇ ਮੇਰੀ ਡਿਊਟੀ ਲਾਈ। ਤਪ ਕਰਦੇ ਨੂੰ ਬੁਲਾ ਲਿਆ ਮੈਨੂੰ ਹਰੀ ਨੇ, ਪੰਥ ਦੇ ਚਲਾਵਣੇ ਨੂੰ। ਤਪ ਕਰਦੇ ਨੂੰ ਬੁਲਾ ਲਿਆ ਮੈਨੂੰ ਹਰੀ ਨੇ, ਪੰਥ ਦੇ ਚਲਾਵਣੇ ਨੂੰ।
ਤਪ ਕਰਦੇ ਨੂੰ ਬੁਲਾ ਲਿਆ ਮੈਨੂੰ ਹਰੀ ਨੇ, ਪੰਥ ਦੇ ਚਲਾਵਣੇ ਲਈ। ਤਪ ਕਰਦੇ ਨੂੰ ਬੁਲਾ।